ਖਾਸ ਕਰਕੇ ਜੇਲ੍ਹਾਂ 'ਚ ਬੰਦ ਕੈਦੀਆਂ ਤੇ ਨਜ਼ਰ ਰੱਖੀ ਜਾਣੀ ਹੈ। ਕੀ ਇਸ ਨੂੰ ਮੰਨਿਆ ਜਾਵੇ ਕਿ ਜਿਹੜੇ ਕਰਮਚਾਰੀਆਂ ਨੂੰ ਕੈਮਰਿਆਂ ਦਾ ਪ੍ਰਬੰਧ ਕਰਕੇ ਦਿੱਤਾ ਜਾ ਰਿਹਾ, ਪਹਿਲੇ ਫੇਜ਼ ਦੇ ਵਿੱਚ ਕਿੰਨੇ ਕੈਮਰੇ ਦਿੱਤੇ ਜਾ ਰਹੇ ਨੇ ਔਰ ਇਹਨਾਂ ਕੈਮਰਿਆਂ ਦਾ ਮਕਸਦ ਕੀ ਹੈ? ਕੀ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਵਾਲਾ ਵਿਵਾਦ ਆ ਜਿਹੜਾ, ਉਹ ਸਰਕਾਰ ਨੂੰ ਕੋਈ ਜਵਾਬ ਨਹੀਂ ਆ ਰਿਹਾ ਤੇ ਹੁਣ ਇਹ ਗਤੀਵਿਧੀ ਦੇ ਨਾਲ ਉਹ ਜਵਾਬ ਦੇਣ ਦੀ ਕੋਸ਼ਿਸ਼ ਹੈ ਕਿ ਜ਼ੁਬਾਨੀ ਨਾ ਦੱਸਿਆ ਜਾਵੇ, ਆਪ ਹੀ ਘਿਰਾਂਗੇ, ਕਿਉਂਕਿ ਪਹਿਲਾਂ ਕਿਹਾ ਗਿਆ ਕਿ ਇੰਟਰਵਿਊ ਤੇ ਹੋਈ ਨਹੀਂ ਇੱਥੋਂ, ਔਰ ਜਿਸ ਕੈਦੀ ਨੂੰ ਆਦੇਸ਼ ਹੋਣ ਅਦਾਲਤ ਵੱਲੋਂ ਕਿ 24 ਘੰਟੇ CCTV ਦੀ ਨਿਗਰਾਨੀ ਦੇ ਹੇਠ ਰੱਖਣਾ, ਫਿਰ ਵੀ ਉਹ ਕਾਫੀ ਲੰਮਾ ਸਮਾਂ ਗੱਲ ਕਰ ਜਾਵੇ, ਉਹ ਵੀ ਖਰੜ CIA ਥਾਣੇ ਦੇ ਅੰਦਰ, ਤਾਂ ਬੜੇ ਵੱਡੇ ਸਵਾਲ ਉੱਠੇ ਸਨ। ਤੇ ਹੁਣ ਖਬਰ ਪਤਾ ਲੱਗੀ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਪ੍ਰਬੰਧ ਕੀਤੇ ਜਾ ਰਹੇ ਨੇ ਕਿ ਜਿਹੜੇ ਕਰਮਚਾਰੀ ਹੈ ਉਹਨਾਂ ਦੇ ਕੋਲ ਕੈਮਰੇ ਐਸੇ ਹੋਣਗੇ ਜਿਹੜੇ ਨਜ਼ਰ ਰੱਖਣਗੇ ਕੈਦੀਆਂ ਦੇ ਉੱਤੇ। ਇਹ ਪੂਰੀ ਵਿਸਥਾਰ ਨਾਲ ਦੱਸੋ ਕਿ ਖਬਰ ਕੀ ਹੈ।
ਬਿਲਕੁਲ ਸੰਦੀਪ, ਇਸ ਤੋਂ ਪਹਿਲਾਂ ਅਗਰ ਚੰਡੀਗੜ੍ਹ ਦੀ ਗੱਲ ਕੀਤੀ ਗਈ, ਚੰਡੀਗੜ੍ਹ ਦੇ ਵਿੱਚ ਜਿਹੜਾ ਟ੍ਰੈਫਿਕ ਵਿੰਗ ਹੈਗਾ ਉਹਨਾਂ ਦੇ ਸਾਰਿਆਂ ਦੇ ਉੱਪਰ ਬਾਡੀ ਵਾਰਨ ਕੈਮਰੇ ਲੱਗੇ ਹੋਏ ਨੇ। ਪੰਜਾਬ ਦੇ ਵਿੱਚ ਤੇ ਇਦਾਂ ਦੀ ਕੁਝ ਹਜੇ ਦੇਖਣ ਨੂੰ ਮਿਲੇ, ਲੇਕਿਨ ਜੇਲ੍ਹਾਂ ਵਿੱਚ ਸਰਕਾਰ ਨੇ ਲਾਉਣ ਦਾ ਫੈਸਲਾ ਕੀਤਾ ਕਿ ਹੁਣ ਪੰਜਾਬ 'ਚ ਜੇਲ੍ਹ ਕਰਮਚਾਰੀ ਵੀ ਬਾਡੀ ਵਾਰਨ ਕੈਮਰੇ ਲਾਉਣਗੇ, ਆਪਣੀ ਬਾਡੀ ਤੇ ਉਹ ਰੱਖਣਗੇ। ਇਦਾਂ ਦੇ ਕੈਮਰੇ ਲਾਏ ਜਾਣਗੇ ਕਿ ਜਿਹੜੇ ਬਟਨ ਦੇ ਰੂਪ ਜਾਂ ਮੋਢਿਆਂ ਦੇ ਲੱਗ ਜਾਣਗੇ ਕਿ ਅਗਰ ਕੋਈ ਤੁਹਾਡੇ ਨਾਲ ਵਧੀਕੀ ਕਰਦਾ ਉਹ ਰਿਕਾਰਡ ਹੋ ਜਾਇਆ ਕਰੂਗਾ ਔਰ ਨਜ਼ਰ ਹੀ ਰੱਖਿਆ ਜਾਊਗਾ ਕੈਦੀਆਂ ਤੇ। 2 ਮਹੀਨੇ ਦੇ ਵਿੱਚ ਪ੍ਰੋਜੈਕਟ ਪੂਰਾ ਹੋਊਗਾ ਔਰ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ। ਪੂਰੀ ਖਬਰ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਵਿੱਚ ਬੰਦ ਕੈਦੀਆਂ ਤੇ ਪੁਲਿਸ ਦੀ ਸਖਤ ਨਜ਼ਰ ਰਹੇਗੀ। ਹੁਣ ਪੁਲਿਸ ਜੇਲ੍ਹ ਸਟਾਫ ਦੇ ਲਈ ਬਾਡੀ ਵਾਰਨ ਕੈਮਰੇ ਦਾ ਇਸਤੇਮਾਲ ਕਰੇਗੀ। ਇਸ ਵਿੱਚ ਜੇਲ੍ਹ ਵਿੱਚ ਬੰਦ ਕੈਦੀਆਂ ਤੇ ਉਹਨਾਂ ਦੀ ਗੱਲ ਨੂੰ ਲੈ ਕੇ ਹਰ ਚੀਜ਼ ਤੇ ਨਜ਼ਰ ਰੱਖੀ ਜਾਏਗੀ। ਪਹਿਲੇ ਚਰਨ ਵਿੱਚ ਪੁਲਿਸ 222 ਕੈਮਰੇ ਖਰੀਦਣ ਜਾ ਰਹੀ ਹੈ। ਇਹ ਪ੍ਰਕਿਰਿਆ ਨਵੰਬਰ ਮਹੀਨੇ ਤੱਕ ਪੂਰੀ ਹੋ ਜਾਏਗੀ। ਸਰਕਾਰ ਨੇ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਸਖਤ ਟਿੱਪਣੀ ਤੋਂ ਬਾਅਦ ਪੁਲਿਸ ਵਿਭਾਗ ਹੁਣ ਜੇਲ੍ਹਾਂ ਦੇ ਵਿੱਚ ਸੁਰੱਖਿਆ ਦੇ ਵਿੱਚ ਕੋਈ ਕਸਰ ਨਹੀਂ ਛੋੜਨਾ ਚਾਹੁੰਦਾ। ਅਜਿਹੇ ਵਿੱਚ ਹਰ ਉਹ ਕਦਮ ਉਠਾਏ ਜਾ ਰਹੇ ਨੇ ਜਿਸ ਵਿੱਚ ਜੇਲ੍ਹਾਂ ਦੇ ਅੰਦਰ ਗਤੀਵਿਧੀਆਂ ਤੇ ਨਜ਼ਰ ਰੱਖੀ ਜਾ ਸਕੇ। ਇਹਦੇ ਨਾਲ ਹੀ ਜੇਲ੍ਹਾਂ ਦੇ ਅੰਦਰ ਨਸ਼ਾਖੋਰੀ ਅਤੇ ਮੋਬਾਈਲ ਫੋਨ ਦੇ ਇਸਤੇਮਾਲ ਤੇ ਵੀ ਉਮੀਦ ਆ ਕਿ ਰੋਕ ਲੱਗੇਗੀ। ਪੁਲਿਸ ਹਰ ਸੁਣਵਾਈ ਤੇ ਹਰ ਕੋਰਟ ਵਿੱਚ ਇਸ ਬਾਰੇ ਰਿਪੋਰਟ ਦਿੰਦੀ ਹੈ, ਕਿਉਂਕਿ ਹਾਈ ਕੋਰਟ ਨੇ ਤਾਂ ਪੰਜਾਬ ਨੂੰ ਹਰਿਆਣਾ ਤੋਂ ਸਬਕ ਲੈਣ ਵਾਸਤੇ ਕਿਹਾ ਸੀ। ਕੋਰਟ ਨੇ ਕਿਹਾ ਕਿ ਪੰਜਾਬ ਦੀਆਂ ਜੇਲ੍ਹਾਂ ਵਿੱਚ ਬਹੁਤ ਸਾਰੀਆਂ ਕਮੀਆਂ ਨੇ, ਅਜਿਹੇ ਵਿੱਚ ਕੋਈ ਘਟਨਾ ਸਾਹਮਣੇ ਆਉਂਦੀ ਹੈ ਤੇ ਹਰਿਆਣਾ ਤੋਂ ਪੰਜਾਬ ਸਰਕਾਰ ਨੂੰ ਸਿੱਖਣਾ ਚਾਹੀਦਾ ਹੈਗਾ। ਪ੍ਰਦੇਸ਼ ਵਿੱਚ ਕੁਝ ਜੇਲ੍ਹਾਂ ਵਿੱਚ ਜੇਲ੍ਹ ਕਰਮਚਾਰੀਆਂ ਦੇ ਜਿਹੜੇ ਬਾਡੀ ਵਾਰਨ ਕੈਮਰੇ ਦਾ ਪਾਇਲਟ ਪ੍ਰੋਜੈਕਟ ਵੀ ਕੀਤਾ ਗਿਆ, ਇਸ ਤੇ ਚੰਗੇ ਰਿਜ਼ਲਟ ਆਏ ਨੇ, ਜਿਸ ਤੋਂ ਬਾਅਦ ਪ੍ਰੋਜੈਕਟ ਤੇ ਅੱਗੇ ਕੰਮ ਸ਼ੁਰੂ ਹੋ ਗਿਆ। ਇਸ ਵਿੱਚ ਕੈਦੀਆਂ ਦੇ ਵਿਹਾਰ ਅਤੇ ਦਿਨ ਤੇ ਉਹਨਾਂ ਦੀ ਗਤੀਆਂ ਵਿਧੀ ਤੇ ਚਰਚੇ ਨਜ਼ਰ ਰਹੇਗੀ, ਨਾਲ ਹੀ ਸੈੱਲ ਦੇ ਬਾਰੇ ਵੀ ਜਾਣਕਾਰੀ ਮਿਲ ਸਕੇਗੀ। ਕੈਮਰੇ ਲੇਟੈਸਟ ਤਕਨੀਕ ਦੇ ਹੋਣਗੇ, ਇਹਨਾਂ ਦੀ ਲਾਈਵ ਰਿਕਾਰਡਿੰਗ ਸਿੱਧੇ ਕੰਟਰੋਲ ਰੂਮ 'ਚ ਰਹੇਗੀ। ਇੱਥੇ ਸੀਨੀਅਰ ਅਧਿਕਾਰੀ ਹਰ ਗੱਲ ਰਿਕਾਰਡ ਕਰਨਗੇ। ਅਗਰ ਉਹਨਾਂ ਲੱਗਾ ਕਿ ਕੁਝ ਗੜਬੜ ਹੋ ਰਹੀ ਹੈ ਤੇ ਉਹਨੂੰ ਠੀਕ ਕੀਤਾ ਜਾਊਗਾ। ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਇਸ ਪ੍ਰੋਜੈਕਟ ਤੋਂ ਕਾਫੀ ਉਮੀਦਾਂ ਨੇ।
Body worn camera ਇੱਕ ਛੋਟਾ ਜਿਹਾ ਡਿਵਾਈਸ ਹੁੰਦਾ। ਇਸ ਵਿੱਚ ਵਰਦੀ ਦੇ ਉੱਪਰ ਮੋਢਿਆਂ ਦੇ ਨੇੜੇ ਨੂੰ ਫਿੱਟ ਕੀਤਾ ਜਾਂਦਾ ਹੈਗਾ। ਇਸ ਕੈਮਰੇ ਵਿੱਚ ਲੈਂਸ ਲੱਗਿਆ ਹੁੰਦਾ, ਜਿਸ ਵਿੱਚ ਚਾਰੇ ਦਿਸ਼ਾ ਵਿੱਚ ਉਹਨੂੰ ਘੁਮਾਇਆ ਜਾ ਸਕਦਾ, ਯਾਨੀ ਹਰ ਐਂਗਲ ਤੋਂ ਰਿਕਾਰਡਿੰਗ ਹੋ ਸਕਦੀ ਹੈ। ਇਸ ਵਿੱਚ ਇੱਕ GPS system ਦੇ ਨਾਲ ਵੀ ਹੁੰਦਾ, ਉਹਦੀ ਰਿਕਾਰਡਿੰਗ ਕੰਟਰੋਲ ਰੂਮ 'ਚ ਕੀਤੀ ਗਈ, ਜਦ ਕਿ 15 ਦੀ ਰਿਕਾਰਡਿੰਗ ਕੈਮਰੇ ਵਿੱਚ ਰਹਿ ਸਕਦੀ ਹੈ। ਪੰਜਾਬ ਵਿੱਚ ਇਸ ਸਮੇਂ 25 ਜੇਲ੍ਹਾਂ ਨੇ, ਇਹਨਾਂ ਵਿੱਚ 30,000 ਤੋਂ ਵੱਧ ਕੈਦੀ ਬੰਦ ਨੇ। ਇਹ ਕੈਦੀ ਵੱਖ-ਵੱਖ ਅਪਰਾਧਾਂ ਵਿੱਚ ਸ਼ਾਮਲ ਨੇ। ਸਰਕਾਰ ਦੇ ਵੱਲੋਂ ਬੈਰਕਾਂ ਤੋਂ ਲੈ ਕੇ ਹੋਰ ਜਿਹੜੇ ਪੱਖ ਨੇ ਉੱਤੇ ਸੁਧਾਰ ਕੀਤਾ ਜਾ ਸਕਦਾ ਤੇ ਕੀਤਾ ਜਾ ਰਿਹਾ। ਕੈਦੀਆਂ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਲੱਗਣ ਵਾਲੇ ਕੇਸਾਂ ਦੀ ਸੁਣਵਾਈ ਵੀ ਰੈਗੂਲਰ ਹੋ ਪਾਏਗੀ। ਇਸ ਤੋਂ ਇਲਾਵਾ ਵੀਡੀਓ ਕਾਨਫਰੰਸ ਤੱਕ ਵੀ ਰੂਮ ਬਣਾਏ ਜਾ ਰਹੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਤੇ ਹਾਈ ਕੋਰਟ ਨੇ ਸਖਤੀ ਕੀਤੀ ਆ, ਦੂਜਾ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਬਹੁਤ ਜ਼ਿਆਦਾ ਬਦਨਾਮੀ ਹੋਈ ਹੈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ, ਕਿਉਂਕਿ ਪਹਿਲਾਂ ਨਾ ਪੰਜਾਬ ਪੁਲਿਸ ਮੰਨ ਰਹੀ, ਨਾ ਪੰਜਾਬ ਸਰਕਾਰ ਮੰਨ ਰਹੀ ਸੀ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਜਿਹੜੀ ਆ ਇੰਟਰਵਿਊ ਹੋਈ ਨਹੀਂ ਆ। ਇੱਥੋਂ ਤੱਕ ਕਿ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਸਹੁੰਆਂ ਖਾਣ ਤੱਕ ਵੀ ਆ ਗਈ ਸੀ, ਲੇਕਿਨ ਬਾਅਦ 'ਚ ਜਦੋਂ ਖੁਲਾਸੇ ਹੋਏ ਤੇ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦਾ ਜਿਹੜਾ ਸ਼ਰਮ ਦੇ ਨਾਲ ਜਿਹੜਾ ਸਿਰ ਤੇ ਅੱਖਾਂ ਝੁਕ ਗਈਆਂ ਹੈਗੀਆਂ ਨੇ। ਹੁਣ ਸਰਕਾਰ ਜਾਂ ਪੰਜਾਬ ਪੁਲਿਸ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਆ, ਕਿਉਂਕਿ ਹਾਲਾਂਕਿ ਪਰਚਾ ਵੀ ਦਰਜ ਹੋ ਗਿਆ ਤੇ ਪੁਲਿਸ ਹਾਲੇ ਤੱਕ ਇਹ ਵੀ ਨਹੀਂ ਦੱਸ ਰਹੀ ਕਿ ਕਿਹਦੇ ਕਿਹਦੇ ਖਿਲਾਫ ਪਰਚਾ ਦਰਜ ਹੋਇਆ। ਰਹੀ ਗੱਲ ਹੈ ਕਿ ਜਿਹੜੇ ਉਸ ਸਮੇਂ ਦੇ ਇੰਸਪੈਕਟਰ CIA ਜਾਂ ਹੋਰ DSP, SP rank ਦੇ ਅਧਿਕਾਰੀ ਜਾਂ SSP rank ਦੇ ਅਧਿਕਾਰੀ ਸੀ, ਉਹ ਬਦਲ ਦਿੱਤੇ ਗਏ ਨੇ। ਹੁਣ ਦੇਖਦੇ ਕਿ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਤੇ ਪਰਚਾ ਦਰਜ ਕਰ ਲਿਆ, ਪਰ ਕੋਈ ਕਾਰਵਾਈ ਤੇ ਉਮੀਦ ਨਹੀਂ ਕੀਤੀ ਜਾ ਸਕਦੀ। ਪਰ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ, ਇਸੇ ਮਹੀਨੇ ਹਾਈ ਕੋਰਟ ਦੇ ਵਿੱਚ ਸੁਣਵਾਈ ਆ। ਲਾਜ਼ਮੀ ਤੌਰ ਤੇ ਉਦੋਂ ਸਰਕਾਰ ਨੂੰ ਸਭ ਕੁਝ ਦੱਸਣਾ ਪਊਗਾ ਕਿ ਕਿਹੜੇ ਕਿਹੜੇ ਅਧਿਕਾਰੀ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਪਰ ਪੰਜਾਬ ਦੀ ਜਨਤਾ ਤੋਂ ਸਰਕਾਰ ਨੇ ਮੁਕੱਦਮਾ ਜਿਹੜਾ ਦਰਜ ਕੀਤਾ ਉਹ ਲੁਕਾ ਕੇ ਰੱਖਿਆ। ਇਹ ਤੇ ਪ੍ਰਬੋਧ ਕੁਮਾਰ ਵਰਗੇ ਚੰਗੇ ਇਮਾਨਦਾਰ ਕਾਬਲ ਆਫੀਸਰ ਸਨ, ਜਿਨ੍ਹਾਂ ਨੇ ਨਿਰਪੱਖ ਹੋ ਕੇ, ਨਿਡਰ ਹੋ ਕੇ ਰਿਪੋਰਟ ਦਿੱਤੀ ਹੈਗੀ ਹੈ ਕਿ ਜਿਹੜੀ ਪਹਿਲੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਆ, ਉਹ ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ ਸਗੋਂ ਪੁਲਿਸ ਥਾਣੇ ਦੇ ਵਿੱਚ ਹੋਈ ਆ, ਜਦੋਂ ਉਹਨੂੰ ਕਿਸੇ ਸੰਗਰੂਰ ਜ਼ਿਲ੍ਹੇ ਤੋਂ ਜਾਂ ਮਾਨਸਾ ਜ਼ਿਲ੍ਹਾ ਤੋਂ ਲਿਆ ਕੇ ਮੋਹਾਲੀ ਇੰਟਰੋਗੇਸ਼ਨ ਵਾਸਤੇ ਲਿਆਂਦਾ ਗਿਆ ਤੇ ਉਸ ਸਮੇਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਉਹਦੀ ਇੰਟਰਵਿਊ ਕਰਵਾਈ ਹੈ ਤੇ ਲਾਜ਼ਮੀ ਤੌਰ ਤੇ ਇੱਕ ਸਮਾਰਟਫੋਨ ਵੀ ਵਧੀਆ ਕੁਆਲਿਟੀ ਵਾਲਾ ਪੰਜਾਬ ਪੁਲਿਸ ਨੇ ਲੈ ਕੇ ਦਿੱਤਾ ਹੋਊਗਾ। ਬਾਅਦ 'ਚ ਸ਼ਾਇਦ ਉਹਨੂੰ ਕਿਤੇ ਦਰਿਆ ਦਰਿਊ 'ਚ ਸੁੱਟ ਦਿੱਤਾ ਹੋਊਗਾ ਜਾਂ ਉਹਨੂੰ ਡਿਸਟਰੋਏ ਕਰ ਦਿੱਤਾ ਹੋਊਗਾ। ਲੇਕਿਨ ਜਿਹੜੀ ਖਬਰ ਨਸ਼ਰ ਹੋਈ ਹੈ ਕਿ ਲਾਰੈਂਸ ਬਿਸ਼ਨੋਈ ਦੇ ਧੜੇ ਨੇ ਪੁਲਿਸ ਅਫਸਰਾਂ ਨੂੰ ਮੌਜਾਂ ਬਹੁਤ ਕਰਵਾਈਆਂ ਹੈਗੀਆਂ ਨੇ, ਇਸ ਕਰਕੇ ਇਹ ਵੀ ਇੱਕ ਸਥਿਤੀ ਆ। ਲੇਕਿਨ ਜਦ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਹੋਣ, ਫਿਰ ਭਾਵੇਂ ਜਿਹੜੇ ਬਾਡੀ ਵਾਰਨ ਕੈਮਰੇ ਆ ਜਿੰਨੇ ਮਰਜ਼ੀ ਲਗਾ ਲਓ, ਉਹ ਵੀ ਫਿਰ ਗੱਲ ਰਿਜ਼ਲਟ ਜ਼ੀਰੋ ਹੀ ਨਿਕਲਦਾ ਹੈ।
ਜੀ, ਤੇ ਜਿੱਥੇ ਤੱਕ ਰਹੀ ਗੱਲ ਇਸ ਪ੍ਰਬੰਧਾਂ ਨੂੰ ਲੈ ਕੇ, ਦੇਖਦੇ ਹਾਂ ਕਿੰਨੇ ਕੁ ਰਿਜ਼ਲਟ ਦਿੰਦੇ ਨੇ, ਚੰਗੇ ਨਤੀਜੇ ਦਿੰਦੇ ਨੇ ਕਿ ਨਿਗਰਾਨੀ ਰੱਖੀ ਜਾਂਦੀ ਹੈ ਕਿ ਨਹੀਂ।